ਸਾਵਣ ਦਾ ਮਹੀਨਾ 11 ਜੁਲਾਈ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਇਹ ਮਹੀਨਾ ਸ਼ਿਵ ਭਗਤਾਂ ਦੇ ਲਈ ਬਹੁਤ ਖਾਸ ਹੈ। ਸਾਵਣ ਦੇ ਮਹੀਨੇ ਵਿੱਚ ਭੋਲੇਨਾਥ ਦੇ ਲਈ ਸਾਵਣ ਸੋਮਵਾਰ ਨੂੰ ਵਰਤ ਰੱਖੇ ਜਾਂਦੇ ਨੇ। ਜੋਤਿਸ਼ ਸ਼ਾਸਤਰ ਅਨੁਸਾਰ ਸਾਵਣ ਦਾ ਮਹੀਨਾ ਵੀ ਖਾਸ ਹੋਣ ਵਾਲਾ ਹੈ। ਸਾਵਣ ਦੇ ਮਹੀਨੇ ਵਿੱਚ ਦੋ ਵੱਡੇ ਗ੍ਰਹਿ ਵਕ੍ਰੀ ਗਤੀ ਕਰਨ ਵਾਲੇ ਨੇ। ਨਿਆਂ ਦੇ ਦੇਵਤਾ ਸ਼ਨੀਦੇਵ ਮਹਾਰਾਜ ਅਤੇ ਗ੍ਰਹਿਾਂ ਦੇ ਰਾਜਕੁਮਾਰ ਬੁੱਧ ਦੋਵੇਂ ਸਾਵਣ ਦੇ ਮਹੀਨੇ ਵਿੱਚ ਵਕ੍ਰੀ ਗਤੀ ਕਰਨਗੇ। ਇਸ ਦਾ ਪ੍ਰਭਾਵ ਕਈ ਰਾਸ਼ੀਆਂ ਤੇ ਦਿਖਾਈ ਦੇਵੇਗਾ। ਸੋ ਆਓ ਜਾਣਦੇ ਹਾਂ ਕਿਹੜੀਆਂ ਰਾਸ਼ੀਆਂ ਨੇ ਜਿਨ੍ਹਾਂ ਦਾ ਸੁਨਹਿਰੀ ਸਮਾਂ ਇਹਨਾਂ ਗ੍ਰਹਿਾਂ ਦੀ ਵਕ੍ਰੀ ਗਤੀ ਤੋਂ ਬਾਅਦ ਸ਼ੁਰੂ ਹੋਵੇਗਾ। ਸਾਵਣ ਦੇ ਵਿੱਚ ਵਕ੍ਰੀ ਸ਼ਨੀ ਬੁੱਧ ਦਾ ਸੁਮੇਲ ਲਗਭਗ 30 ਸਾਲਾਂ ਬਾਅਦ ਹੋ ਰਿਹਾ ਹੈ। ਸ਼ਨੀ 13 ਜੁਲਾਈ 2025 ਤੋਂ ਵਕ੍ਰੀ ਹੋ ਰਹੇ ਨੇ। ਸ਼ਨੀ 13 ਜੁਲਾਈ 2025 ਨੂੰ ਸਵੇਰੇ 9:30 ਵਜੇ ਵਕ੍ਰੀ ਹੋਣਗੇ। ਸ਼ਨੀ ਦੇਵ ਇਸ ਸਮੇਂ ਮੀਨ ਰਾਸ਼ੀ ਦੇ ਵਿੱਚ ਨੇ ਅਤੇ ਮੀਨ ਰਾਸ਼ੀ ਦੇ ਵਿੱਚ ਸ਼ਨੀ ਦੀ ਵਕ੍ਰੀ ਦੀ ਗਤੀ ਕਈ ਰਾਸ਼ੀਆਂ ਲਈ ਸ਼ੁਭ ਸਾਬਿਤ ਹੋ ਸਕਦੀ ਹੈ। ਬੁੱਧ ਵਕ੍ਰੀ 2025। ਗ੍ਰਹਿਾਂ ਦਾ ਰਾਜਕੁਮਾਰ ਬੁੱਧ 21 ਜੁਲਾਈ ਸੋਮਵਾਰ ਨੂੰ ਸ਼ਾਮ 7:30 ਵਜੇ ਕਰਕ ਰਾਸ਼ੀ ਦੇ ਵਿੱਚ ਡੁੱਬੇਗਾ ਤੇ ਬੁੱਧ ਇਸ ਸਮੇਂ ਕਰਕ ਰਾਸ਼ੀ ਦੇ ਵਿੱਚ ਹੈ। ਬ੍ਰਿਖ ਰਾਸ਼ੀ ਵਾਲੇ ਲੋਕਾਂ ਨੂੰ ਵਿੱਤੀ ਲਾਭ ਮਿਲ ਸਕਦਾ ਹੈ ਤੇ ਇਸ ਸਮੇਂ ਦੌਰਾਨ ਤੁਹਾਡੀ ਆਮਦਨ ਵੱਧ ਸਕਦੀ ਹੈ ਤੇ ਸਮਾਂ ਤੁਹਾਡੇ ਲਈ ਸ਼ੁਭ ਰਹੇਗਾ। ਪਰਿਵਾਰ ਦੇ ਵਿੱਚ ਖੁਸ਼ੀ ਤੇ ਸ਼ਾਂਤੀ ਵਧੇਗੀ। ਜੇਕਰ ਤੁਸੀਂ ਪਹਿਲਾਂ ਕਿਤੇ ਪੈਸਾ ਲਗਾਇਆ ਹੋਇਆ ਤਾਂ ਇਸ ਦੇ ਵਿੱਚ ਲਾਭ ਮਿਲਣ ਦੇ ਸੰਕੇਤ ਆ। ਨੌਕਰੀ ਦੇ ਵਿੱਚ ਵੀ ਤਰੱਕੀ ਤੇ ਤਨਖਾਹ ਦੇ ਵਿੱਚ ਵਾਧਾ ਵੀ ਇਸੇ ਦੌਰਾਨ ਹੋ ਸਕਦਾ ਹੈ। ਗੱਲ ਕਰਦੇ ਹਾਂ ਕਰਕ ਦੀ। ਕਰਕ ਇਹ ਸਮਾਂ ਸ਼ੁਭ ਮੰਨਿਆ ਜਾ ਰਿਹਾ ਉਹਨਾਂ ਲੋਕਾਂ ਲਈ ਤੇ ਇਸੇ ਸਮੇਂ ਦੌਰਾਨ ਕਰਕ ਲੋਕਾਂ ਦੇ ਵਿਗੜੇ ਹੋਏ ਕੰਮ ਕੀਤੇ ਜਾ ਸਕਦੇ। ਵਿੱਤੀ ਲਾਭ ਦੀ ਸੰਭਾਵਨਾ ਹੈ। ਪੁਰਾਣੇ ਨਿਵੇਸ਼ਕਾਂ ਦੇ ਵਿੱਚ ਵੱਡਾ ਲਾਭ ਹੋ ਸਕਦਾ ਹੈ। ਆਪਣੀ ਸਿਹਤ ਦਾ ਧਿਆਨ ਵੀ ਰੱਖਣਾ ਲਾਜ਼ਮੀ ਹੈ। ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਇਹ ਸਮਾਂ ਮੀਨ ਰਾਸ਼ੀ ਵਾਲਿਆਂ ਲਈ ਬਹੁਤ ਖੁਸ਼ਕਿਸਮਤ ਰਹੇਗਾ। ਇਹਨਾਂ ਦੋਹਾਂ ਗ੍ਰਹਿਾਂ ਦੇ ਵਕ੍ਰੀ ਹੋਣ ਤੋਂ ਬਾਅਦ ਮੀਨ ਰਾਸ਼ੀ ਵਾਲਿਆਂ ਦੀ ਵਿੱਤੀ ਸਥਿਤੀ ਦੇ ਵਿੱਚ ਸੁਧਾਰ ਹੋਣ ਦੀ ਸੰਭਾਵਨਾ ਹੈ। ਤੁਹਾਡਾ ਕੰਮ ਪੂਰਾ ਹੋ ਜਾਵੇਗਾ। ਤੁਸੀਂ ਸੋਨੇ ਦੇ ਵਿੱਚ ਨਿਵੇਸ਼ ਕਰ ਸਕਦੇ ਹੋ। ਇਹ ਸਮਾਂ ਤੁਹਾਡੇ ਲਈ ਬਹੁਤ ਸ਼ੁਭ ਮੰਨਿਆ ਜਾ ਰਿਹਾ ਹੈ।